ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News ਚੈਨਲ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਆ, ਉਹ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਸ਼ਿਵਾਲਾ ਰੋਡ ਦੇ ਉੱਤੇ ਇੱਕ ਨਿੱਜੀ ਹੋਟਲ ਦੇ ਅੰਦਰ ਜੂਏ ਦਾ ਜਿਹੜਾ ਉਹ ਕੰਮ ਚੱਲਦਾ ਪਿਆ ਸੀ। ਨੌਜਵਾਨ ਜੂਆ ਖੇਡ ਰਹੇ ਸੀ। ਜਦੋਂ ਪੁਲਿਸ ਨੂੰ ਇਹਦੀ ਭਿਣਕ ਲੱਗਦੀ ਹੈ ਤੇ ਪੁਲਿਸ ਵੱਲੋਂ ਇਸ ਹੋਟਲ ਦੇ ਵਿੱਚ ਰੇਡ ਕੀਤੀ ਜਾਂਦੀ ਹੈ। ਜਦੋਂ ਇਸ ਹੋਟਲ ਦੇ ਵਿੱਚ ਛਾਪੇਮਾਰੀ ਦੌਰਾਨ ਉਹਦੇ ਅੰਦਰੋਂ ਜਿਹੜੇ ਆ ਪੰਜ ਨੌਜਵਾਨ ਜਿਹੜੇ ਆ ਉਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ, ਜਿਨ੍ਹਾਂ ਦੇ ਕੋਲੋਂ ਸਤਾਈ ਹਜ਼ਾਰ ਰੁਪਏ ਦੀ ਜਿਹੜੀ ਨਗਦੀ ਆ ਉਹ ਵੀ ਬਰਾਮਦ ਕੀਤੀ ਗਈ ਹੈ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੇ ਦੋ ਹੋਰ ਨੌਜਵਾਨ ਨੇ, ਉਹ ਵੀ ਜਿਹੜੇ ਭੱਜਣ ਦੇ ਵਿੱਚ ਜਿਹੜੇ ਕਾਮਯਾਬ ਹੋ ਗਏ ਨੇ। ਫਿਲਹਾਲ ਜਿਹੜੇ ਆ ਪੁਲਿਸ ਵੱਲੋਂ ਪੰਜ ਨੌਜਵਾਨਾਂ ਨੂੰ ਕਾਬੂ ਕਰ ਲਿੱਤਾ ਗਿਆ ਹੈ। ਪੁਲਿਸ ਵੱਲੋਂ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦਿਆਂ ਹੋਇਆ ਦੱਸਿਆ ਕਿ ਜਿਹੜੇ ਦੋ ਆਰੋਪੀ ਭੱਜੇ ਹੋਏ ਨੇ, ਉਹਨਾਂ ਨੂੰ ਵੀ ਇਸ ਕੇਸ ਦੇ ਵਿੱਚ ਜਿਹੜਾ ਉਹ ਨਾਮਜ਼ਦ ਕੀਤਾ ਜਾਵੇਗਾ।
ਰੇਡ ਕੀਤਾ ਸਰ, ਇਹਦੇ ਵਿੱਚ ਕੀ ਆਇਆ ਸਰ ਸਾਹਮਣੇ?
ਸ਼ਿਵਾਲਾ ਗੈਸਟ ਹਾਊਸ ਆਪਾਂ ਰੇਡ ਕੀਤਾ ਅੱਜ, ਉਹਦੇ ਪੰਜ ਬੰਦੇ ਅਸੀਂ ਜੂਆ ਖੇਡਦੇ ਫੜੇ ਆ, ਉਹਨਾਂ ਦੇ ਪਰਚਾ ਦੇ ਰਹੇ ਆ।
ਸਰ, ਕੁਝ ਮੁੰਡੇ ਭੱਜੇ ਵੀ ਸੀ ਇਹ?
ਆ ਇੱਕ ਤਾਂ ਭੱਜ ਗਿਆ ਮੁੰਡਾ ਉਤੋਂ, ਉਹ ਇਹ ਰੇਡ ਕੀਤੀ ਇਮੀਡੀਏਟਲੀ ਉੱਪਰ ਭੱਜ ਗਿਆ, ਉਸੇ ਨੋਮੀਨੇਟ ਕਰ ਲਿਆ ਜੀ। ਹਾਂ।
ਸਰ, ਕਿੰਨਾ ਕੋਈ ਕੈਸ਼ ਫੜਿਆ ਗਿਆ ਸਰ, ਕੋਈ ਸਾਹਮਣੇ ਆਇਆ?
ਸਤਾਈ ਹਜ਼ਾਰ ਸਮਥਿੰਗ ਹੈ ਕੁਛ।
ਸਰ, ਮੁੰਡੇ ਦੀ ਬੈਕਗ੍ਰਾਉਂਡ ਕੀ ਹੈ ਸਰ, ਸਾਹਮਣੇ ਕੁਝ ਆਇਆ ਹੋਵੇ?
ਲੋਕਲ ਮੁੰਡੇ ਹੀ ਆ ਜੀ, ਬਸ ਆਪਣੇ ਬਿਜ਼ਨਸ ਕਰਨ ਵਾਲੇ।
ਤੇ ਨਸ਼ਾ ਨੁਸ਼ਾ ਕਰਨ ਵਾਲੇ ਮੁੰਡੇ ਨਾਲ ਆਗੇ।
ਨਹੀਂ, ਇਹ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ।
ਸਰ, ਕੀ ਕਹਿਣਾ ਚਾਹੋਗੇ? ਇਲੈਕਸ਼ਨ ਕੋਡ ਲੱਗਿਆ, ਇਲੈਕਸ਼ਨਾਂ ਦਾ ਜ਼ੋਰ ਹੈ ਸਰ, ਫਿਰ ਵੀ ਲੋਕ ਸ਼ਰਾਰਤੀ ਅਨਸਰ ਨਹੀਂ ਇੱਦਾਂ ਹਟਦੇ। ਲਾਗੇ ਸ਼ਿਵਾਲਾ ਭਾਈਆਂ ਹੈਗਾ ਸਰ, ਇੱਦਾਂ ਹੋਟਲਾਂ ਵਿੱਚ ਜੂਆ ਚੱਲ।
ਉਹ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਸਾਨੂੰ ਸਖਤ ਹਦਾਇਤਾਂ ਹੈਗੀਆਂ ਕਿ ਇਹੋ ਜਿਹੇ ਮਾੜੇ ਅਨਸਰਾਂ ਤੇ ਸਖਤੀ ਨਾਲ ਨਿਪਟਿਆ ਜਾਏ। ਅਸੀਂ ਉਹਨੂੰ ਉਹੀ ਉਹਨਾਂ ਤੇ ਸਾਹਿਬ ਜੀ ਵੱਲ ਹੁਕਮ ਹੈ, ਉਹੀ ਅਸੀਂ ਤੰਦੇ ਨਾ ਕਰ ਰਹੇ ਹਾਂ ਜੀ।
ਸਰ, ਕੀ ਅ, ਸ਼ਰਾਰਤੀ ਅਨਸਰਾਂ ਤੇ ਇੱਕ ਮੈਸੇਜ ਦੇਣਾ ਚਾਹੋਗੇ? ਤੋ ਤੁਸੀਂ ਕਿਤੇ ਕਿਤੇ ਸ਼ਹਿਰਾਂ ਵਿੱਚ ਰਹਿ ਕੇ ਆਏ, ਉੱਥੇ ਕ੍ਰਾਈਮ ਨੂੰ ਖਤਮ ਕੀਤਾ ਤੁਸੀਂ, ਕੀ ਕਹਿਣਾ ਚਾਹੋਗੇ?
ਬਿਲਕੁਲ।
ਅੱਜ ਗੁਰੂ ਨਗਰੀ ਵਿੱਚ ਵੀ ਤੁਹਾਡੀ ਡਿਊਟੀ ਲੱਗੀ ਹੈ ਤੇ ਕੀ ਕਹਿਣਾ ਚਾਹੋਗੇ?
ਬਸ ਲਾਅ ਐਂਡ ਆਰਡਰ ਮੇਨਟੇਨ ਕਰਕੇ ਚੱਲੋ ਜੀ। ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਸਿੱਧਾ ਪੁਲਿਸ ਨਾਲ ਕੰਟੈਕਟ ਕੀਤਾ ਜਾਵੇ, ਪਰ ਡਿਸਪਲਿਨ 'ਚ ਰਹਿਣਾ ਚਾਹੀਦਾ ਜੀ। That's
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ ਔਰ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਇਸ ਬੈਲ ਆਈਕਨ ਬਟਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਪੇਸ਼ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।